ਯਾਰ ਇੱਥੇ ਮੀਂਹ ਬੜਾ ਪੈ ਰਿਹਾ ਯਾਰ, ਬਹੁਤ ਭੈੜਾ ਬਚਿਆ ਮੈਂ, ਬਹੁਤ ਭੈੜਾ। ਸਤਿ ਸ੍ਰੀ ਅਕਾਲ, ਹਰ ਮਹਾਦੇਵ, ਕਿਵੇਂ ਹੋ ਤੁਸੀਂ ਸਾਰੇ? ਠੀਕ ਠਾਕ? ਤੇ ਜੀ ਅੱਜ ਮੈਂ ਇਸ ਟਾਈਮ ਰੁਕਿਆ ਹੋਇਆ ਸੀਗਾ ਰੀਵਾ ਦੇ ਗੁਰਦੁਆਰਾ ਸਾਹਿਬ ਦੇ ਵਿੱਚ। ਅੱਜ ਮੈਨੂੰ ਇੱਥੇ ਕਮਰਾ ਮਿਲਿਆ ਸੀਗਾ। ਕਮਰਾ ਆਪਣਾ ਕੁਛ ਇਸ ਇਸ ਹਿਸਾਬ ਦਾ, ਤੇ ਆਪਣਾ ਕਾਣਾ ਕਰਨ ਬਾਈ, ਇਹ ਹੈਗਾ ਛੱਤੀਸਗੜ੍ਹ ਦਾ, ਤੇ ਇਹ ਆਪਣਾ ਮੁਸਾਫਿਰ ਆ ਦੇਖੋ ਆ ਖੜਾ ਚੋਬਰ, ਕਹਿੰਦੇ ਐਨ ਪੂਰਾ ਭਰਪੂਰ ਭਰਿਆ ਹੋਇਆ ਟਰਾਲੇ ਵਾਂਗੂ, ਤੇ ਕਹਣਾ ਮਿੱਟੀ ਦੇ ਬਜਰੀ ਦੇ ਟਰਾਲੇ ਵਾਂਗੂ ਭਰਪੂਰ ਭਰਿਆ ਹੋਇਆ। ਤੇ ਆਪਾਂ ਹੁਣ ਇੱਥੋਂ ਨਿਕਲਣ ਦੀ ਤਿਆਰੀ ਦੇ ਵਿੱਚ ਆ। ਟਾਈਮ ਇਸ ਟਾਈਮ ਹੋ ਰਿਹਾ ਤਕਰੀਬਨ ਦਸ, ਤੇ ਚੱਲਦੇ ਹਾਂ ਆਪਣੇ ਅਗਲੇ ਸਫ਼ਰ ਦੇ ਵਿੱਚ। ਹੁਣ ਆਪਾਂ ਚੱਲੇ ਹਾਂ ਅੱਗੇ ਕਾਸ਼ੀ ਵਿਸ਼ਵਨਾਥ ਵਾਲੀ ਸਾਈਡ ਨੂੰ। ਗੁਰਦੁਆਰੇ ਤੋਂ ਨਿਕਲੇ, ਨਿਕਲ ਕੇ ਆਪਣੇ ਸਫ਼ਰ ਵੱਲ ਨੂੰ ਅੱਗੇ ਵਧੇ ਤੇ ਸੋਚਿਆ ਕਿ ਪਹਿਲਾਂ ਕੁਝ ਖਾ ਪੀ ਲਈਏ। ਤੇ ਖਾਣ ਪੀਣ ਦਾ ਵੀ ਇੱਥੇ ਥੋੜਾ ਹੋਰ ਹਿਸਾਬ ਜਿਹਾ ਚੱਲਦਾ ਸਵੇਰੇ ਸਵੇਰੇ, ਆਪਣੇ ਇੱਧਰ ਵਾਂਗੂ ਨਹੀਂ ਹੈ ਪਰੌਂਠੇ ਜਾਂ ਕੁਛ ਐਦਾਂ ਕੁਛ ਨਹੀਂ ਚੱਲਦਾ। ਤੇ ਆਪਾਂ ਲੱਗੇ ਆ ਇਸ ਟਾਈਮ ਸਮੋਸੇ ਸਮੋਸੇ ਖਾਣ, ਤੇ ਇੱਧਰ ਚੱਲਦਾ ਪੋਹਾ, ਜਲੇਬੀ, ਲਟਰ ਬਟਰ, ਐਸਾ ਕੁਛ ਵੀ। ਤੇ ਖਾ ਕੇ ਦੇਖਦੇ ਆ ਫਿਰ, ਇੱਥੋਂ ਖਾ ਕੇ ਫਿਰ ਨਿਕਲਾਂਗੇ ਅੱਗੇ। ਸਮੋਸੇ ਸਮੋਸੇ ਖਾ ਕੇ ਆਪਾਂ ਨਿਕਲ ਪਏ ਆਪਣੇ ਅਗਲੇ ਸਫ਼ਰ ਤੇ। ਤੇ ਆਪਣੇ ਸਾਈਕਲ ਦੇ ਝੋਟੇ ਕਹਿੰਦੇ ਉਹ ਸਾਹਮਣੇ ਖੜੇ ਸੀ, ਤੇ ਅੰਕਲ ਨੂੰ ਆਪਾਂ ਕਿਹਾ ਸੀਗਾ, ਅੰਕਲ ਜੀ ਥੋੜਾ ਧਿਆਨ ਰੱਖਿਓ। ਤੇ ਆਪਣਾ ਸਾਈਕਲ ਆ ਖੜਿਆ, ਦੋਨਾਂ ਦੇ ਕਾਣ ਮੋਢੇ ਨਾਲ ਮੋਢਾ ਲਾ ਕੇ ਖੜੇ ਨੇ, ਕਹਿੰਦੇ ਜਮਾ ਮੋਢੇ ਨਾਲ ਮੋਢਾ ਲਾ ਕੇ। ਤੇ ਕਿਉਂ ਕਾਰਨ ਇਹ ਵਜਨ ਬਹੁਤ ਹੈ ਯਾਰ, ਇਸ ਕਰਕੇ ਸਾਈਕਲ ਸਟੈਂਡ ਤੇ ਲੱਗਦਾ ਹੀ ਨਹੀਂ। ਤੇ ਮਾਰਕੀਟ ਇੱਥੇ ਦੀ ਯਾਰ ਕੁਛ ਇੱਦਾਂ ਦੀ ਹੈ, ਹਰ ਪਾਸੇ ਜਿਵੇਂ ਆਪਣੇ ਚਹਿਲ ਪਹਿਲ ਹੈ, ਤੇ ਜਿਵੇਂ ਪਟਿਆਲੇ ਵਾਲੀ ਸਾਈਡ ਤੇ ਹੋ ਗਿਆ, ਕੋਈ ਵੀ ਵਧੀਆ ਸਿਟੀ ਆ, ਠੀਕ ਆ, ਰੌਣਕ ਸ਼ੌਣਕ ਵਧੀਆ ਇੱਥੇ ਦੀ, ਤੇ ਮਿਲ ਜਾਂਦਾ ਸਭ ਕੁਝ। ਬਾਕੀ ਜਾਂ ਕਿਸੇ ਜੰਗਲ ਜੁੰਗਲ ਏਰੀਆ, ਪਿੰਡ ਪੁੰਡ ਵਾਲੇ ਪਾਸੇ ਲੰਘ ਜਾਂਦੇ ਆ, ਤੇ ਉਧਰਲੀ ਸਾਈਡ ਨਹੀਂ ਕੁਝ ਲੱਭਦਾ। ਬਾਕੀ ਚੱਲਦੇ ਆ ਇੱਥੋਂ, ਚੱਲੀਏ ਜੀ। ਤਾਂ ਲਓ ਜੀ, ਆਪਾਂ ਵੱਧ ਗਏ ਆ ਆਪਣੇ ਅਗਲੇ ਸਫ਼ਰਾਂ ਦੇ ਉੱਤੇ ਤੇ ਆਪਣੀ ਅਗਲੀ ਡੈਸਟੀਨੇਸ਼ਨ ਤੇ। Punjab ਤੋਂ ਇੱਥੇ ਤੱਕ ਸਾਈਕਲ ਤੇ ਆਉਂਦੇ ਆਉਂਦੇ ਆਪਾਂ ਨੂੰ ਤਕਰੀਬਨ ਲੱਗ ਚੁੱਕਿਆ ਇੱਕ ਮਹੀਨਾ, ਤੇਤੀ ਦਿਨ ਹੋ ਚੁੱਕੇ ਨੇ ਪੂਰੇ ਟੋਟਲ ਅੱਜ। ਤੇ ਇੱਥੇ ਦਾ ਨਾ ਕੁਛ ਥੋੜਾ ਮਾਹੌਲ ਚਾਲ ਐਮਪੀ ਵਾਲੀ ਸਾਈਡ ਦਾ ਹੋਰ ਹਿਸਾਬ ਦਾ ਕਿੱਡਾ ਵਿੰਗਾ ਜਾ। ਜਿੱਥੇ ਮਰਜ਼ੀ ਦੇਖੀਏ ਆਪਾਂ, ਬਸ ਆਪਣਾ ਸਾਰੇ ਪਾਸੇ ਖਾਲੀ ਥਾਵਾਂ, ਬਸ ਉਹ ਵਾਲਾ ਖਾਣਾ ਵੀ ਆ, ਜਾਂ Punjabi ਚ ਪੜ੍ਹਦੇ ਨਹੀਂ ਹੁੰਦੇ ਸੀ ਪਹਿਲਾਂ, ਖਾਲੀ ਥਾਵਾਂ ਭਰੋ, ਉਹ ਵਾਲਾ ਸੀਨ ਆ ਬਸ ਉਹਦੇ। ਤਾਂ ਹਰ ਪਾਸੇ ਖਾਲੀ ਖਾਲੀ ਹੈ, ਤੇ ਖਾਲੀਆਂ ਥਾਵਾਂ ਭਰਨੀਆਂ, ਇੱਥੇ ਖਾਲੀ ਥਾਵਾਂ ਭਰਨ ਨੂੰ ਕੋਈ ਨਹੀਂਗਾ। ਤੇ ਹਰ ਪਾਸੇ ਖੁੱਲਾ ਖੁੱਲਾ ਜੰਗਲ ਏਰੀਆ, ਬਸ ਆਹੀ ਕੁਝ ਮਿਲਦੇ ਆ ਉਹਦੇ ਟਰੱਕ ਟਰੁੱਕ ਦੇ, ਬਸ ਹੋਰ ਕੱਖ ਨਹੀਂਗਾ ਮਿਲਦਾ ਆਪਾਂ ਨੂੰ। ਬਾਕੀ ਚੱਲੀ ਜਾਂਦੇ ਆ, ਤੇ ਅੱਗੇ ਆਪਾਂ ਵਜਨ ਪਾਉਣ ਨੂੰ ਰੱਖਿਆ ਆਪਣਾ ਟੈਂਟ, ਕਿਉਂਕਿ ਅੱਗੇ ਅੱਗੇ ਆਪਣਾ ਸਾਈਕਲ ਐਂ ਚੱਕਿਆ ਜਾਂਦਾ ਮੁਰਿਓ ਵਜਨ ਕਰਕੇ ਨਾ, ਪਿੱਛੇ ਵਜਨ ਬਹੁਤ ਆ। ਤੇ ਆ ਕੀ ਲਿਖਿਆ? ਸ਼ੁੱਧ ਸ਼ਾਕਾਹਾਰੀ Indian curry family restaurant, okay, royal celebration grand garden.
ਤਾਂ ਜਾ ਰਹੇ ਆ। ਉਰੇ ਦਾ ਕੀ ਸੀਨ ਹੈ, ਵਿੱਚ ਵਿਚਾਲੇ ਜੰਗਲ ਆਈ ਜਾਂਦੇ ਆ, ਤੇ ਵਿੱਚ ਵਿਚਾਲੇ ਇਹ ਐਵੇਂ ਰੋਡ ਤੇ ਜਾਂਦੇ ਆ। ਇਹ ਵੀ ਚਲੋ ਜੰਗਲ ਦੇ ਵਿੱਚ ਵੀ ਸਾਫ ਸੁਥਰੇ ਰੋਡ ਜਾਈ ਜਾਂਦੇ ਆ, ਪਰ ਠੀਕ ਹੈ, ਸਭ ਕੁਝ ਓਕੇ ਦੀ ਓਕੇ ਦੀ ਰਿਪੋਰਟ ਆ। ਤੇ ਯਾਰ ਇੱਧਰਲੀ ਸਾਈਡ ਕਹਿੰਦੇ ਤਾਂ ਹੈਗੇ ਵਿੱਚ ਵਿੱਚ ਕਹਿੰਦੇ ਸੁੱਕਾ ਪੈਂਦਾ, ਸੋਕਾ ਪੈਂਦਾ, ਪਰ ਵਿੱਚ ਵਿੱਚ ਮੈਂ ਦੇਖਿਆ ਵੀ ਇਹਨਾਂ ਨੇ ਝੋਨਾ ਝੋਨਾ ਲਾ ਰੱਖਿਆ ਤੇ ਝੋਨਾ ਦਾ ਲਾ ਰੱਖਿਆ। ਤੇ ਇਹਨਾਂ ਦਾ ਕੀ ਸੀਨ ਰਹਿੰਦਾ ਵੀ ਪਹਿਲਾਂ ਪਾਣੀ ਜਾਂਚ ਕਰਦੇ ਵੀ ਕਿਹੜੀ ਜਗ੍ਹਾ ਪਾਣੀ ਹੈ, ਕਿਹੜੇ ਖੇਤ 'ਚ ਪਾਣੀ ਹੈ। ਜਿਹੜੇ ਜਿਹੜੇ ਖੇਤਾਂ 'ਚ ਪਾਣੀ ਹੈ, ਉਹਨਾਂ ਉਹਨਾਂ ਖੇਤਾਂ ਦੇ ਵਿੱਚ ਇੱਥੇ ਫਸਲ ਹੋਊਗੀ, ਔਰ ਜਿਹੜੇ ਜਿਹੜੇ ਖੇਤਾਂ ਜਿਹੜੀ ਨਾਲ ਦੀ ਜ਼ਮੀਨ 'ਚ ਅਗਰ ਪਾਣੀ ਨਹੀਂ ਹੈਗਾ ਤਾਂ ਉਹਦੇ ਵੀ ਸਾਈਡ ਖਾਲੀ ਜਿਹਾ ਹੀ ਹੁੰਦਾ, ਕੁਝ ਜੰਗਲੀ ਜੰਗਲੀਆਂ ਬੂਟੀਆਂ ਲੱਗੀਆਂ ਹੁੰਦੀਆਂ ਸਾਰੇ ਪਾਸੇ, ਕਿਉਂਕਿ ਪਾਣੀ ਦੀ ਕਮੀ ਕਰਕੇ ਉਹਦੇ ਬਹੁਤ ਰੌਲਾ ਇਸ ਚੀਜ਼ ਦਾ। ਆਹ ਦੇਖੋ, ਜਿਵੇਂ ਹੁਣ ਇਹ ਘਾਹ ਫੂਸ ਪਿਆ, ਦੇਖੋ ਸਾਰਾ ਲੱਗਿਆ ਹੋਇਆ, ਤੇ ਇੱਥੇ ਜਿਵੇਂ ਇੱਥੇ ਪਾਣੀ ਨਹੀਂ ਹੋਣਾ ਜ਼ਮੀਨ 'ਚ। ਕਿਉਂ ਮੈਂ ਇੱਕ ਜਗ੍ਹਾ ਇਸ ਤੋਂ ਪਹਿਲਾਂ ਐਮਪੀ ਦੇ ਇੱਕ ਧਨੌਰਾ ਕਰਕੇ ਗਾਂ ਪਿੰਡ ਸੀਗਾ, ਮੈਂ ਉਸ ਪਿੰਡ ਦੇ ਵਿੱਚ ਰੁਕਿਆ ਸੀਗਾ ਤੇ ਉੱਥੇ ਦੇ ਉਹਨਾਂ ਦਾ ਖੇਤ 'ਚ ਜਾ ਕੇ ਆਏ ਸੀਗੇ, ਦੇਖ ਕੇ ਆਏ ਸੀਗੇ ਉਹਨਾਂ ਦੇ ਖੇਤਾਂ ਦੇ ਵਿੱਚ। ਤੇ ਖੇਤਾਂ ਦੇ ਵਿੱਚ ਜਾ ਕੇ ਜਦੋਂ ਉਹਨਾਂ ਨੂੰ ਪੁੱਛਿਆ ਵੀ ਵੀ ਇੱਦਾਂ ਖਾਲੀ ਕਿਉਂ ਆ ਵਿੱਚ ਵਿੱਚ ਖੇਤ, ਕਹਿੰਦੇ ਉੱਥੇ ਪਾਣੀ ਦੀ ਬਹੁਤ ਕਮੀ ਹੈ, ਵੀ ਉੱਥੇ ਖੇਤਾਂ 'ਚ ਜ਼ਮੀਨੀ ਜ਼ਮੀਨੀ ਪਾਣੀ ਨਹੀਂ ਹੈਗਾ ਕਹਿੰਦੇ, ਤਾਂ ਕਰਕੇ ਥੋੜਾ ਖਾਲੀ ਰਹਿੰਦਾ। ਤਾਂ ਇਹ ਰੌਲਾ ਸੀ। ਤਾਂ ਬਹੁਤ ਚੱਕਰ ਹੈ ਯਾਰ ਇੱਧਰ ਵਾਲੀ ਸਾਈਡ। ਆਪਾਂ ਕਹਿੰਦੇ ਆਪਾਂ ਹਰਿਆਣਾ Punjab ਸਭ ਤੋਂ ਵਧੀਆ, ਆਪਣੇ ਇੱਧਰਲੀ ਸਾਈਡ ਦੀ ਜਿਹੜੀ ਜ਼ਮੀਨਾਂ ਵਧੀਆ ਉਪਜਾਊ ਨੇ, ਜੋ ਮਰਜ਼ੀ ਉਗਾ ਲਓ ਤੇ ਉੱਗ ਜਾਂਦਾ। ਤੇ ਆਪਣਾ ਸਾਈਕਲ ਆ ਖੜਿਆ, ਤੇ ਪਿੱਛੋਂ ਦਾ ਜਿਹੜਾ ਰਸਤਾ ਉਹ ਕੁਛ ਇੱਦਾਂ ਦੇ ਹਿਸਾਬ ਦੇ ਨਾਲ ਆ, ਹਰ ਪਾਸੇ ਹਰਿਆਲੀ ਹਰਿਆਲੀ ਇੱਧਰਲੇ ਪਾਸੇ। ਤੇ ਆਪਣਾ ਸਾਈਕਲ ਦੇਖੋ ਪੂਰਾ ਭਰਿਆ ਹੋਇਆ, ਲੋਡਡ ਆ। ਸਾਈਕਲ ਨੂੰ ਕੋਈ ਦੇਖਦਾ ਤਾਂ ਇੱਕ ਵਾਰ ਤਾਂ ਸੋਚਦਾ ਯਾਰ ਵੀ ਯਾਰ ਐਡਾ ਵਜਨ ਕਿਵੇਂ ਲੈ ਕੇ ਆ ਰਿਹਾ ਹੋਣਾ ਯਾਰ ਇਹ। ਪਰ ਯਾਰ ਹੁਣ ਆਦਤ ਜੀ ਹੋ ਗਈ ਲੱਤਾਂ ਨੂੰ ਤੇ ਕੁਛ ਸਰੀਰ ਨੂੰ ਵੀ ਆਦਤ ਹੋ ਗਈ ਇਸ ਚੀਜ਼ ਦੀ, ਕੋਈ ਦਿੱਕਤ ਪਰੇਸ਼ਾਨੀ ਨਹੀਂ ਆਉਂਦੀ। ਤੇ ਵਧੀਆ ਮਾਹੌਲ ਚਾਲ ਆ ਉਰੇ। ਤੇ ਗਰਮੀ ਵਾਲਾ ਮੌਸਮ ਤਾਂ ਇਸ ਟਾਈਮ ਹੋਇਆ ਪਿਆ, ਗਰਮੀ ਵੀ ਹੈ, ਯਾਨੀ ਕਿ ਧੁੱਪ ਤਾਂ ਨਹੀਂ ਹੈਗੀ ਲੱਗੀ ਨਿਕਲੀ ਹੋਈ, ਪਰ ਉੱਦਾਂ ਬੱਦਲਵਾਰੀ ਜੀ ਹੈਗੀ ਆ। ਪਰ ਉੱਦਾਂ ਕਹਿੰਦੇ ਨੇ ਆਪਣੇ ਉੱਧਰ ਹੁਮਸ ਹੈ, ਗਰਮੈਸ਼ ਹੋਈ ਹੋਈ ਆ ਬਸ ਬੱਦਲਾ ਬੱਦਲਾ ਕਰਕੇ ਨਾ। ਦੇਖੋ ਉੱਪਰ ਮੌਸਮ ਹਰ ਪਾਸੇ ਬੱਦਲ ਬੱਦਲ ਜਿਹੇ ਹੋਏ ਵੇ ਆ। ਹਰਿਆਲੀ ਬਹੁਤ ਆ, ਪਰ ਇੱਧਰ ਇੰਨੀ ਹਰਿਆਲੀ ਦੇ ਹੋਣ ਦੇ ਬਾਵਜੂਦ ਵੀ ਇੱਧਰ ਸੋਕਾ ਪੈਂਦਾ। ਪਰ ਇਹ ਵੀ ਹਰਿਆਲੀ ਵੀ ਕੀ ਕਰੇ, ਕਈ ਕਹਿੰਦੇ ਵੀ ਜਦੋਂ ਮੌਨਸੂਨ ਤੋਂ ਬਾਅਦ ਹਰਿਆਲੀ ਹਰੂਲੀ ਜੀ ਆਉਂਦੀ ਹੈ ਇੱਧਰਲੇ ਪਾਸੇ, ਪਰ ਉੱਦਾਂ ਨੋਰਮਲ ਜਿਹੜਾ ਆਪਾਂ ਕਹਿੰਦੇ ਨੇ ਮੌਨਸੂਨ ਦਾ ਪਹਿਲਾਂ ਵਾਲਾ ਏਰੀਆ ਜਦੋਂ ਹੁੰਦਾ ਇਹ, ਉਦੋਂ ਕਹਿੰਦੇ ਥੋੜਾ ਥੋੜਾ ਯਾਨੀ ਕਿ ਸੋਕਾ ਪੈ ਜਾਂਦਾ ਇੱਧਰਲੀ ਸਾਈਡ ਪੈਂਦਾ ਹੋਣਾ ਚਲੋ। ਪਰ ਜਦੋਂ ਕਹਿੰਦੇ ਹੁਣ ਮੈਂ ਪੁੱਛਿਆ ਸੀ, ਕਹਿੰਦੇ ਤੁਹਾਨੂੰ ਤਾਂ ਹਰਿਆਲੀ ਦਿਖ ਰਹੀ ਹੈ ਇਸ ਟਾਈਮ ਕਿਉਂਕਿ ਮੌਨਸੂਨ ਲੰਘ ਕੇ ਗਿਆ। ਹਾਂ, ਹਾਲੇ ਵੀ ਮੀਂਹ ਮੂੰਹ ਜਿਹਾ ਪਈ ਜਾਂਦਾ। ਤੇ ਆਹ ਆਪਾਂ ਆਪਾਂ ਕਹਿੰਦੇ ਆ ਭੰਬੀਰੀਆਂ, ਆ ਭੰਬੀਰੀਆਂ ਉੱਡੀ ਜਾਂਦੀਆਂ ਦੇਖੋ ਵਧੀਆ। ਹਰ ਪਾਸੇ ਮੀਂਹ ਦੇ ਸੰਕੇਤ ਕਿੰਨੇ ਆ, ਜਿਵੇਂ ਆਪਾਂ ਕਹੀਏ ਨਾ ਦੇਊਗੀ ਉਹ ਸੀਨ ਆ।
ਆਪਾਂ ਆਪਣੇ ਉੱਥੋਂ ਦੀ ਪਾਣੀ ਪੂਣੀ ਪੀ ਕੇ, ਵਧੀਆ ਰੈਸਟ ਵੈਸਟ ਕਰਕੇ ਆਪਾਂ ਨਿਕਲ ਪਏ ਹਾਂ ਆਪਣੇ ਅਗਲੇ ਸਫ਼ਰਾਂ ਤੇ। ਤੇ ਇੱਥੋਂ ਦੀ ਹਨੂ ਹਨੂਮਨਾ ਹਨੂਮਨਾ ਹੈ ਤਕਰੀਬਨ ਪਚੱਤਰ ਕਿਲੋਮੀਟਰ ਤੇ ਮਕਾਊਗੰਜ ਮਕਾਊਗੰਜ ਹੈ ਤਕਰੀਬਨ ਪੰਤਾਲੀ ਕਿਲੋਮੀਟਰ। ਦੇਖ ਲਓ ਕਹੇ ਜਿਹੇ ਕਹੇ ਜਿਹੇ ਨਾਮ ਸੁਣਨ ਨੂੰ ਮਿਲਦੇ ਆ ਯਾਰ ਜਗ੍ਹਾ ਦੇ। ਲਓ ਜੀ, ਪਿੱਛੋਂ ਆ ਕੇ ਛੋਟੇ ਮੋਟੇ ਪਿੰਡ ਨਿਕਲ ਕੇ ਹੁਣ ਅੱਗੇ ਰੁਕੇ ਆ ਪਾਣੀ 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 ਪੂਣੀ ਪੀਣ ਵਾਸਤੇ। ਤੇ ਆਪਾਂ ਦੋ ਲੀਟਰ ਦਾ ਗੈਲਨ ਪਾਣਾ, ਦੋ ਲੀਟਰ ਦੀ ਬੋਤਲ ਤੇ ਇੱਕ ਠੰਡੇ ਕੂਲਰ, ਠੰਡੇ ਗਰਮ ਵਾਲੀ ਬੋਤਲ ਰੱਖੀ ਹੋਈ ਹੈ ਕੋਲੇ ਵੀ, ਜਾ ਕੇ ਠੰਡਾ ਪਾਣੀ ਪੀਣ ਨੂੰ ਦਿਲ ਕੀਤਾ ਤਾਂ ਠੰਡਾ ਪਾਣੀ ਠੰਡਾ ਪਾਣੀ ਪੀ ਸਕਦੇ ਆ, ਉਹ ਚ ਭਰ ਕੇ ਰੱਖਿਆ ਹੋਇਆ। ਤੇ ਇੱਧਰ ਦੇਖੋ, ਸਾਰੀ ਸਾਗਵਾਨ ਦੇ ਪੇੜ ਪੌਦੇ ਨੇ ਲੱਗੇ ਹੋਏ ਆ ਇਹ। ਬਸ ਜਾਈ ਜਾਂਦੇ ਆ। ਛੋਟੇ ਮੋਟੇ ਪਿੰਡ ਹੈ, ਕੋਈ ਜ਼ਿਆਦਾ ਲੰਬੀ ਚੌੜੀ ਉਹ ਨਹੀਂ ਹੈਗੀ ਉਰੇ। ਆਪਾਂ ਕਹੀਏ ਵੀ ਬਹੁਤ ਵੱਡੇ ਵੱਡੇ ਅੱਗੇ ਆ ਕੇ ਬਹੁਤ ਆਪਾਂ ਨੂੰ ਜਿਵੇਂ ਆਪਣੇ ਨਾਲ ਦੇ ਪਿੰਡਾਂ ਪੁੰਡਾਂ ਦੇ ਵੀ ਕੋਈ ਨਾ ਬਹੁਤ ਕੁਝ ਮਿਲ ਜਾਂਦਾ, ਲੱਭ ਜਾਂਦਾ ਆਪਾਂ ਨੂੰ ਖਾਣ ਪੀਣ ਨੂੰ ਜਾਂ ਕੁਝ ਵੀ। ਇੱਥੇ ਉਹ ਕੁਛ ਇਹੋ ਜਿਹਾ ਕੁਝ ਨਹੀਂ ਹੈਗਾ। ਤੇ ਬਸ ਇਹ ਉਰੇ ਇਹ ਸੀ ਨੇ ਵੀ ਅਗਰ ਤੁਸੀਂ ਕੁਝ ਖਾਣਾ ਪੀਣਾ ਵੀ ਹੈ, ਥੋੜਾ ਬਹੁਤਾ ਛੋਟਾ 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 ਮੋਟਾ ਕੁਝ ਮਿਲੂਗਾ, ਬਾਹਲਾ ਕੁਝ ਨਹੀਂ ਆ। ਆਪਣੇ ਉੱਧਰ ਜਿਵੇਂ ਜਗ੍ਹਾ ਜਗ੍ਹਾ ਤੇ ਰੇਹੜੀ ਰੂੜੀ ਲੱਭ ਜਾਂਦੀ ਹੈ, ਇੱਧਰਲੀ ਸਾਈਡ ਨਹੀਂ ਹੈਗਾ। ਇੱਧਰਲੀ ਸਾਈਡ ਤੇ ਵੀ ਇੱਕ ਵਾਰੀ ਤੁਸੀਂ ਖਾ ਲਿਆ ਤਾਂ ਤੁਹਾਨੂੰ ਚੰਗੀ ਤਰ੍ਹਾਂ ਆਪਣਾ ਢਿੱਡ ਭਰ ਲਓ, ਉਸ ਤੋਂ ਬਾਅਦ ਫਿਰ ਅੱਗੇ ਅੱਗੇ ਆਪਣਾ ਸਫ਼ਰ ਸ਼ੁਰੂ ਕਰੋ, ਕਿਉਂਕਿ ਇੱਧਰਲੀ ਸਾਈਡ ਲੱਭਦਾ ਬਹੁਤ ਔਖਾ। ਇੱਧਰ ਵੀ ਦੇਖੋ ਹੁਣ ਖਾਲੀ ਪਿਆ ਸਾਰਾ ਰੋਡ, ਅੱਗੇ ਆ ਕੇ ਪਤਾ ਲੱਗੂਗਾ ਕੀ ਲੱਭਦਾ ਕੀ ਨਹੀਂ ਖਾਣ ਨੂੰ। ਬਾਕੀ ਚੱਲਦੇ ਆ ਉਰੇ ਦੀ, ਦੇਖਦੇ ਆ ਆਪਣੇ ਅਗਲੇ ਸਫ਼ਰਾਂ 'ਚ ਕੀ ਲੱਭਦਾ ਖਾਣ ਨੂੰ ਕੀ ਨਹੀਂ, ਕਿਉਂਕਿ ਟਾਈਮ ਵੀ ਹੋਣ ਵਾਲਾ ਖਾਣ ਪੀਣ ਵਾਲਾ। ਸਵੇਰ ਦੇ ਤੁਰੇ ਆ, ਦੇਖਦੇ ਆ ਬਾਕੀ ਹੁਣ। ਜਾਂਦੇ ਜਾਂਦੇ ਰਾਹ 'ਚ ਹੁਣ ਬੱਦਲ ਵਾਲਾ ਮੌਸਮ ਹੋਰ ਵੱਧ ਰਿਹਾ, ਕਾਲੇ ਸ਼ਾਹ ਕਾਲੇ ਬੱਦਲ ਦਿਖ ਰਹੇ ਆ ਅੱਗੇ। ਦੇਖੋ, ਕੈਮਰੇ 'ਚ ਇੰਨਾ ਇੰਨਾ ਪਤਾ ਹੀ ਲੱਗ ਪੈਂਦਾ, ਪਰ ਉੱਦਾਂ ਪੂਰੇ ਸ਼ਾਹ ਕਾਲੇ ਪੂਰੇ ਸ਼ਾਹ ਕਾਲੇ ਬੱਦਲ ਦਿਖਦੇ ਅੱਗੇ। ਸੁਣ ਰਹੇ ਹੋ ਬੱਦਲ ਦੀ ਆਵਾਜ਼ ਗਰਜਦਿਆਂ ਦੀ? ਤੇ ਮੀਂਹ ਨਾ ਪੈਣ ਲੱਗ ਜਾਏ, ਕਿਉਂਕਿ ਇਸ ਰੋਡ ਤੇ ਹਾਲੇ ਕੁਝ ਦਿਖ ਵੀ ਨਹੀਂ ਰਿਹਾ ਜਿੱਥੇ ਕੁਝ ਪਾ ਲਈਏ, ਕੁਝ ਕਰ ਲਈਏ ਆਪਣੇ ਆਪ ਨੂੰ, ਰੇ ਆਪਣਾ ਥੱਲੇ ਕਿਤੇ ਸਿਰ ਸਿਰ ਕੋਲ ਲੁਕੋ ਲਈਏ। ਔਖਾ ਹੋ ਜਾਣਾ ਨਹੀਂ ਕੰਮ ਜਦ ਮੀਂਹ ਪੈਣ ਲੱਗ ਗਿਆ, ਕਿਉਂਕਿ ਇਸ ਰੋਡ ਤੇ ਨਾ ਕੋਈ ਸ਼ੈੱਡ ਦਿਖ ਰਿਹਾ ਪਿਆ ਹੋਇਆ, ਨਾ ਕੋਈ ਦੁਕਾਨ ਦਿਖ ਰਹੀ ਹੈ। ਨਹੀਂ ਫਿਰ ਫਟਾਫਟ ਰੇਨਕੋਟ ਕੱਢਣੇ ਪੈਣੇ ਆ, ਰੇਨਕੋਟ ਕੱਢ ਕੇ ਫਿਰ ਕਿਤੇ ਪਾਇਆ ਜਾਊਗਾ ਸੌਦਾ ਸਾਰਾ।
ਔਖਾ ਜਿਹੜਾ ਕੰਮ। ਬਾਕੀ ਦੇਖਦੇ ਬਾਕੀ ਦੇਖਦੇ ਆ ਕੀ ਬਣਦਾ। ਇੱਧਰ ਦੇਖੋ, ਸਾਰਾ ਖਾਲੀ ਪਿਆ ਜੀ। ਮੈਂ ਤੁਹਾਨੂੰ ਦੱਸਦਿਆ ਸੀ ਨਾ ਵੀ ਇੱਧਰਲੀ ਸਾਈਡ ਸੋਕਾ ਪੈਂਦਾ, ਪਾਣੀ ਨਹੀਂ ਹੁੰਦਾ ਜ਼ਮੀਨ 'ਚ, ਤੇ ਇੱਧਰਲੀ ਸਾਈਡ ਹੀ ਆ ਬਾਈ, ਆਪਣੇ Punjab ਵਾਲੀ ਸਾਈਡ ਹੀ ਆ ਜ਼ਮੀਨਾਂ ਉਪਜਾਊ, ਜੋ ਮਰਜ਼ੀ ਕੱਢ ਦੋ, ਸਭ ਕੁਝ ਉੱਗਿਆ ਹੁੰਦਾ। ਇੱਧਰਲੀ ਸਾਈਡ ਨਹੀਂ ਆਇਆ ਇਹੋ ਜਿਹਾ ਕੁਝ। ਇੱਧਰਲੀ ਸਾਈਡ ਤਾਂ ਪਹਿਲਾਂ ਮੈਂ ਦੇਖਿਆ ਸੀਗਾ ਸੋਇਆਬੀਨ ਉੱਗਦੀ ਤੇ ਸੋਇਆਬੀਨ ਲਾ ਰੱਖੀ ਸੀ ਲੋਕਾਂ ਨੇ। ਇੱਧਰਲੀ ਸਾਈਡ ਵਿੱਚ ਵਿੱਚ ਹੈ, ਕਿਤੇ ਨਾ ਕਿਤੇ ਕਿਸੇ ਨੇ ਝੋਨਾ ਲਾ ਰੱਖਿਆ, ਨਹੀਂ ਤਾਂ ਉਹ ਵੀ ਨਹੀਂ ਹੈਗਾ, ਬਸ ਸੁੱਕਾ ਹੀ ਪਿਆ। ਦੇਖੋ ਜਿਵੇਂ ਆਹ ਸੁੱਕਾ ਪਿਆ ਨਾ ਸਾਰਾ, ਹੈ ਤਾਂ ਖਾਲੀ ਹੈ ਸਾਰਾ, ਪਰ ਸਾਰਾ ਜੰਗਲੀ ਘਾਹ ਫੂਸ ਹੀ ਉੱਗਿਆ ਹੋਇਆ ਸਾਰਾ। ਜਿੱਦਾਂ ਨਾ ਅਗਲੇ ਵਾਲੇ ਪਾਸੇ ਪਈ ਜਾਂਦਾ ਮੀਂਹ ਤੇ ਬੱਦਲ ਪੂਰਾ ਗਰਜੀ ਜਾਂਦਾ ਤੇ ਉਧਰੋਂ ਆ ਰਹੀ ਹੈ ਠੰਡੀ ਠੰਡੀ ਹਵਾ। ਤੇ ਤੁਹਾਨੂੰ ਪਤਾ ਠੰਡੀ ਠੰਡੀ ਹਵਾ ਕਦੋਂ ਆਉਂਦੀ ਹੈ? ਜਦੋਂ ਅੱਗੇ ਬਰਸ ਰਿਹਾ ਹੋਵੇ। ਬਸ ਸਿਰ ਲੁਕਾਉਣ ਨੂੰ ਜਗ੍ਹਾ ਮਿਲ ਜਾਏ ਕਿਤੇ, ਫੇਰ ਕੋਈ ਚੱਕਰ ਨਹੀਂ। ਪਰ ਮੀਂਹ ਦਾ ਯਾਰ ਬੰਦ ਹੋਣਾ ਚਾਹੀਦਾ ਯਾਰ, ਬਹੁਤ ਮੀਂਹ ਪੈ ਰਿਹਾ ਯਾਰ, ਬਹੁਤ ਬਹੁਤ ਜ਼ਿਆਦਾ ਹੀ ਮੀਂਹ ਪੈ ਰਿਹਾ ਹੁਣ। ਬਿਜਲੀ ਬਿਜਲੀ ਵੀ ਨਾਲ ਨਾਲ ਚਮਕੀ ਜਾਂਦੀ ਆ ਤੇ ਪੈਟਰੋਲ ਪੰਪ ਵੀ ਪਰਲੀ ਸਾਈਡ ਆ ਰਿਹਾ। ਦੇਖ ਰਹੇ ਹੋ ਬੱਦਲ ਦੀ ਗਰਜ, ਪੂਰੀ ਗਰਜ ਆ ਬਾਈ। ਯਾਰ ਇੱਥੇ ਮੀਂਹ ਬੜਾ ਪੈ ਰਿਹਾ ਯਾਰ। ਰਸਤੇ ਪਹਿਲਾਂ ਇੱਥੇ ਪੈਟਰੋਲ ਪੰਪ ਤੇ ਰੁਕੇ ਸੀਗੇ, ਪੈਟਰੋਲ ਪੰਪ ਤੋਂ ਬਾਅਦ ਫਿਰ ਮੀਂਹ ਪੈਣ ਲੱਗ ਪਿਆ। ਮੀਂਹ ਪੈਂਦੇ ਪੈਂਦੇ ਅਸੀਂ ਆਏ ਇੱਕ ਪੰਡਾਲ ਦੇ ਵਿੱਚ, ਜਿੱਥੇ ਗਣਪਤੀ ਰੱਖੇ ਹੋਏ ਨੇ। ਤੇ ਇੱਥੇ ਪਹਿਲਾਂ ਇੱਧਰਲੀ ਸਾਈਡ ਇੱਥੇ ਇੱਥੇ ਖੜਾ ਸੀ ਮੈਂ, ਸਾਰਾ ਟੈਂਟ ਪਾਣੀ ਕਰਕੇ ਡਿੱਗ ਪਿਆ ਇਹ ਸਾਰਾ। ਬਚ ਗਏ ਯਾਰ, ਬਾਈ ਦਾ ਤਾਂ ਹੋ ਗਿਆ ਨੁਕਸਾਨ ਯਾਰ ਕੁਛ ਨਾ ਕੁਛ, ਪਰ ਬ੍ਰੇਕ ਬਰੂਕ ਜੀ ਵਿੰਗੀ ਸਿੱਧੀ ਜਿਹੀ ਹੋਈ ਸੀ। ਬਹੁਤ ਟੁੱਟ ਗਿਆ ਯਾਰ ਸੌਦਾ ਪਾਣੀ। ਮੀਂਹ ਨਹੀਂ ਹਟ ਰਿਹਾ ਯਾਰ, ਭਾਦੋਂ ਦੇ ਮਹੀਨੇ 'ਚ ਮੀਂਹ ਪੈ ਰਿਹਾ, ਦਸ ਵਾਲਾ ਹਿਸਾਬ ਕਿਤਾਬ ਹੈ ਆਪਣੇ ਨਾਲ ਤਾਂ। ਔਰ ਇਸ ਟਾਈਮ ਤੱਕ ਤਾਂ ਮੀਂਹ ਮੂੰਹ ਹਟ ਹੁਟ ਕੇ ਸਭ ਕੁਛ ਠੀਕ ਠਾਕ ਹੋ ਜਾਂਦਾ। ਸੁਣ ਰਹੇ ਹੋ ਕਿਆ ਸੀ? ਹੁਣ ਹਿਸਾਬ ਲਾ ਲਓ ਕਿੰਨਾ ਤੇਜ਼ ਮੀਂਹ ਪੈਂਦਾ ਹੋਣਾ ਇਸ ਟਾਈਮ ਨੂੰ। ਬੱਸ ਸਟੈਂਡ ਦੇ ਥੱਲੇ ਖੜੇ ਆ, ਆਹ ਬੱਸ ਸਟੈਂਡ ਹੈ। ਸਾਈਕਲ ਆਪਣਾ ਇੱਥੇ ਲਿਆ ਕੇ ਆਏ ਸੀਗੇ ਤੇ ਤੇ ਸਾਹਮਣੇ ਗਣਪਤੀ ਜੀ ਰੱਖੇ ਹੋਏ ਨੇ। ਦੇਖਦੇ ਹਾਂ ਕਦ ਤੱਕ ਰੁਕਦਾ ਤੇ ਉਸ ਤੋਂ ਬਾਅਦ ਨਿਕਲਦੇ ਹਾਂ ਉਰੇ ਦੀ। ਮੀਂਹ ਤਾਂ ਹੋ ਗਿਆ ਬੰਦ, ਨਿਕਲਦੇ ਹਾਂ ਇੱਧਰੋਂ ਆਪਣੇ ਅਗਲੇ ਸਫ਼ਰਾਂ ਤੇ ਦੁਬਾਰ ਦੀ। ਤੇ ਯਾਰ ਸਹੀ ਕਹਿ ਰਿਹਾ, ਬਹੁਤ ਭੈੜਾ ਬਚਿਆ ਮੈਂ, ਬਹੁਤ ਭੈੜਾ। ਇਹ ਕਹਿੰਦੇ ਨਾ ਵੀ ਆਪਾਂ ਵੀ ਯਾਰ ਕਿਆ ਕਵੇ ਬੰਦਾ, ਸੱਟ ਫੇਟ ਲੱਗਣ ਤੋਂ ਬਚ ਗਿਆ ਮੈਂ ਵੀ, ਗੋਡੇ ਦੇ ਵਿੱਚ ਥੋੜੀ ਬਹੁਤੀ ਮੋਚ ਮੂਚ ਜਿਹੀ ਆ ਗਈ, ਪਰ ਬਚ ਗਿਆ। ਮੈਂ ਨਾ ਇੱਥੇ ਖੜਾ ਸੀ, ਇੱਥੇ ਆ ਗਿਰਿਆ ਨਾ, ਇੱਥੇ ਖੜਾ ਸੀਗਾ, ਬਹੁਤ ਭੈੜਾ ਬਚਿਆ ਯਾਰ ਮੈਂ। ਬਾਈ ਇੱਕੋ ਲਖਤ ਆਵਾਜ਼ ਆਈ ਵਾ, ਨਾਲ ਦੀ ਨਾਲ ਛਾਲ ਮਾਰ ਕੇ ਪਰਲੀ ਸਾਈਡ ਤੋਂ ਆਪਾਂ ਕਹਿੰਦੇ ਵੀ ਹਾਂ ਇੱਕ ਐਨਰਜੀ ਆ ਗਈ।
ਪਰ ਬਹੁਤ ਸੱਟ ਭੈੜੀ ਲੱਗਣੀ ਸੀ ਜੇ ਲੱਗ ਜਾਂਦੀ ਮੇਰੇ। ਚਲੋ ਬਚਾਅ ਹੋ ਗਿਆ, ਰੱਬ ਦੀ ਮਰਜ਼ੀ ਹੈ ਯਾਰ, ਬਚਾਅ ਹੋ ਗਿਆ। ਤੁਹਾਨੂੰ ਮੈਂ ਇੱਕ ਚੀਜ਼ ਦਿਖਾਣਾ ਹੋਰ, ਬਾਬਾ ਜੀ ਦੇ ਵੀ ਦਰਸ਼ਨ ਕਰ ਲਓ। ਆਹ ਦੇਖੋ ਜੀ। ਠੀਕ, ਤੇ ਨਿਕਲਦੇ ਆ, ਮੀਂਹ ਫੇਰ ਪੈਣ ਲੱਗ ਪਿਆ ਯਾਰ। ਦੇਖਦੇ ਆ ਯਾਰ ਬਾਕੀ ਕੀ ਬਣਦਾ ਕੀ ਨਹੀਂ। ਤੇ ਇਧਰੋਂ ਜਾ ਕੇ ਹੁਣ ਇਸ ਟਾਈਮ ਤੱਕ ਤੇਤੀ ਕਿਲੋਮੀਟਰ ਦਾ ਆਪਣਾ ਸਫ਼ਰ ਹੋ ਚੁੱਕਿਆ। ਇਸ ਤੋਂ ਬਾਅਦ ਦੇਖਦੇ ਆ ਵੀਹ ਪੰਜਾਹ ਜਿੰਨਾ ਵੀ ਨਿਕਲਦਾ ਸਫ਼ਰ ਕੱਢਣ ਦੀ ਕੋਸ਼ਿਸ਼ ਕਰਾਂਗੇ, ਪਰ ਮੀਂਹ ਹਟਣ ਦੀ ਗੱਲ ਆ, ਮੀਂਹ ਹਟ ਨਹੀਂ ਰਿਹਾ। ਕਿਣਮਿਣ ਜੀ ਫਿਰ ਸ਼ੁਰੂ ਹੋ ਗਈ ਅੱਜ ਯਾਰ, ਤੇ ਔਖਾ ਬਹੁਤ ਹੈ ਯਾਰ ਕੰਮ ਮੀਂਹ ਵਾਲਾ ਤਾਂ। ਮੀਂਹ ਦੇ ਵਿੱਚ ਏਦਾਂ ਯਾਰ ਸਾਰਾ ਸਮਾਨ ਜਿਹਾ ਸਾਰਾ ਸਮਾਨ ਭਿੱਜ ਜਾਂਦਾ ਯਾਰ, ਸਾਰਾ ਸਮਾਨ ਟੋਟਲੀ ਨਾ ਔਖਾ ਹੋ ਜਾਂਦਾ ਕੰਮ। ਬਾਕੀ ਚਲੋ ਦੇਖਦੇ ਹਾਂ ਅੱਗੇ ਅੱਗੇ ਕਿਆ ਬਣਦਾ ਕਿਆ ਨਹੀਂ, ਚੱਲਦੇ ਹਾਂ ਅੱਗੇ ਨੂੰ। ਹੁਣ ਅਸੀਂ ਨਿਕਲਣ ਲੱਗੇ ਸੀ ਤੇ ਮੀਂਹ ਹੋ ਚੱਲਿਆ ਸੀ ਬੰਦ, ਤੇ ਜਿੱਥੇ ਹੁਣ ਰੁਕੇ ਸੀਗੇ ਮੀਂਹ ਦੇ ਵਿੱਚ, ਤੇ ਉਰੇ ਆਹ ਭਰਾ ਸਾਰੇ ਇਕੱਠੇ ਹੋਏ ਨੇ, ਤੇ ਬਾਈ ਕਹਿਣ ਲੱਗੇ, ਕਹਿੰਦੇ ਯਾਰ ਉਰੇ ਰੁਕ ਜਾਓ ਯਾਰ ਅੱਧੀ ਰਾਤ। ਤੇ ਆਪਣਾ ਉਹ ਭਰਾ ਕਹਿੰਦਾ ਬਾਈ ਰੋਟੀ ਦਾ ਇੰਤਜ਼ਾਮ ਹੋ ਜੂ। ਬਾਈ ਨੂੰ ਪੁੱਛ ਰਿਹਾ ਇਹਨਾਂ ਨੂੰ ਵੀ ਰੋਟੀ ਰੋਟੀ ਦਾ ਇੰਤਜ਼ਾਮ ਕਰ ਦੋਗੇ ਸਾਡਾ? ਬਾਈ ਕਹਿੰਦੇ ਕੋਈ ਚੱਕਰ ਨਹੀਂ, ਰੋਟੀ ਪਾਣੀ ਦਾ ਇੰਤਜ਼ਾਮ ਤੁਹਾਡਾ ਕਰ ਦਾਂਗੇ। ਤੇ ਲੱਗੀਆਂ ਉਰੇ ਰੁਕਣ। ਤੁਹਾਨੂੰ ਦੱਸ ਰਿਹਾ ਸੀਗਾ ਨਾ ਵੀ ਅੱਜ ਦੀ ਰਾਤ ਆਪਾਂ ਇੱਥੇ ਪਿੰਡ ਦੇ ਵਿੱਚ ਰੁਕੇ ਆ, ਤੇ ਇੱਥੇ ਅੱਜ ਦੀ ਰਾਤ ਆਪਾਂ ਕੱਢਾਂਗੇ। ਇੱਥੇ ਗਣਪਤੀ ਜੀ ਵਿਸਰਜਨ, ਆਪਣਾ ਗਣਪਤੀ ਜੀ ਸਥਾਪਿਤ ਕੀਤੇ ਹੋਏ ਨੇ। ਤੇ ਇੱਕ ਵਾਰੀ ਆਹ ਦੇਖੋ ਜੀ ਇੱਥੇ, ਤੇ ਮੈਂ ਵੀ ਇੱਥੇ ਸੌਣ ਦਾ ਅੱਜ ਪ੍ਰੋਗਰਾਮ ਹੈ ਆਪਣਾ। ਤੇ ਅਗਰ ਤੁਸੀਂ ਇੱਥੇ ਤੱਕ ਵੀਡੀਓ ਦੇਖ ਲਈ, ਪਲੀਜ਼ ਲਾਈਕ ਸਬਸਕ੍ਰਾਈਬ ਕਰੇ ਬਿਨਾਂ ਨਾ ਨਾ ਜਾਇਓ, ਤੇ ਪੇਜ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਤਾਂ ਕਿ ਆਪਾਂ ਮਿਲ ਕੇ ਸਭ ਕੁਝ ਕੁਛ ਨਾ ਕੁਛ ਵਧੀਆ ਕਰ ਸਕੀਏ। ਤੇ ਬਣੇ ਰਹਿਣਾ ਆਪਣੇ ਨਾਲ, ਮਿਲਦਾ ਤੁਹਾਨੂੰ ਕੱਲ ਦੇ ਦਿਨ ਦੇ ਵਿੱਚ। ਤੇ ਅੱਜ ਆਪਣਾ ਜਿਹੜਾ ਤੇਤੀਵਾਂ ਦਿਨ ਸੀਗਾ ਆਪਣਾ ਅੱਜ ਹੋ ਚੁੱਕਿਆ ਖਤਮ, ਕੱਲ ਆਪਣਾ ਚੌਂਤੀਵਾਂ ਦਿਨ ਹੈ। ਤੇ ਮਿਲਦੇ ਆਪਾਂ ਤੁਹਾਨੂੰ ਕੱਲ ਦੇ ਵਲੋਗ ਦੇ ਵਿੱਚ। ਗੁੱਡ ਨਾਈਟ, ਸਤਿ ਸ੍ਰੀ ਅਕਾਲ, ਹਰ ਹਰ ਮਹਾਦੇਵ।